ਅਸੀਂ ਵਿਧਾਨ ਸਭਾ 'ਚ ਐਮਐਲਏ ਹੁੰਦੇ ਸੀ ਤਾਂ ਉੱਥੇ ਕਹਿੰਦੇ ਹੁੰਦੇ ਸੀ, ਯਾਰ ਸਾਹਮਣੇ ਬੈਠਾ ਬਿਕਰਮ ਮਜੀਠੀਆ ਤੇ ਹਰਮੀਤ ਸੰਧੂ, ਇਹ ਦੋਵੇਂ ਹੀ ਇੱਥੇ ਨਸ਼ਾ ਪੰਜਾਬ 'ਚ ਲੈ ਕੇ ਆਏ ਨੇ। ਤੇ ਤੁਸੀਂ ਫੌਜ ਚਾਹੁੰਦੇ ਹੋ ਕਿ ਤਰਨਤਾਰਨ ਦੇ ਵਿੱਚ ਫਿਰ ਉਹ ਨਸ਼ਾ ਵੇਚਣ ਵਾਲਾ, ਜਿਹਨੇ ਲੋਕਾਂ ਦੇ ਪੁੱਤ ਤੇ ਘਰਾਂ ਦੇ ਘਰ ਖਾਲੀ ਕਰ ਦਿੱਤੇ ਆ, ਉਸ ਬੰਦੇ ਨੂੰ ਵੋਟਾਂ ਪਾਵਾਂਗੇ? ਆ ਮੈਂ ਭਗਵੰਤ ਮਾਨ ਨੂੰ ਕਹਿੰਦਾ, ਔਰ ਤੂੰ ਕਹਿੰਦਾ ਕਿ ਯੁੱਧ ਨਸ਼ਾ ਵਿਰੁੱਧ, ਤੂੰ ਯੁੱਧ ਨਹੀਂ ਕੀਤਾ, ਤੂੰ ਨਸ਼ੇ ਲੈ ਕੇ ਆਇਆ। ਤੂੰ ਅੱਜ ਪੰਜਾਬ ਦੇ ਵਿੱਚ ਇੱਕ ਨਸ਼ੇੜੀ ਜਿਹਨੇ ਪੰਜਾਬ ਨੂੰ ਬਣਾ ਦਿੱਤਾ, ਉਸ ਆਦਮੀ ਨੂੰ ਤੂੰ ਆਮ ਆਦਮੀ ਪਾਰਟੀ ਦੀ ਟਿਕਟ ਦਿੱਤੀ ਆ। ਲਾਹਨਤ ਇਹੋ ਜਿਹੇ ਚੀਫ ਮਿਨਿਸਟਰ ਤੇ। ਇੱਕ ਗੈਂਗਸਟਰ ਉਹਨਾਂ ਨੇ ਗੁਜਰਾਤ 'ਚ ਰੱਖਿਆ, ਉੱਥੋਂ 24 ਘੰਟੇ ਉਹਦਾ ਟੈਲੀਫੋਨ ਚੱਲਦਾ। ਇੱਕ ਅਸਾਮ 'ਚ ਰੱਖਿਆ, ਉਹਦਾ 24 ਘੰਟੇ ਚੱਲਦਾ ਸਿਲੀਗੁੜੀ ਜੇਲ੍ਹ ਦੇ ਵਿੱਚ। ਇੱਕ ਨਾ ਕੁਰੂਕਸ਼ੇਤਰਾ ਜੇਲ੍ਹ 'ਚ ਰੱਖਿਆ, ਉਹਦਾ 24 ਘੰਟੇ ਚੱਲਦਾ। ਤੇ ਇੱਕ ਤੁਹਾਡਾ ਇਹ ਭੋਲਾ ਬਾਠ ਅਮਰੀਕਾ 'ਚ ਬੈਠਾ। ਮੋਦੀ, ਤੈਨੂੰ ਮੈਂ ਭਗਵੰਤ ਮਾਨ ਨੂੰ ਕਹਿੰਦਾ ਹੁੰਦਾ ਹਾਂ, sukhjinder_singh_randhawa ਪੰਜਾਬ ਦਾ ਮੁੱਖ ਮੰਤਰੀ, ਤੇ ਮੈਂ ਕੀਸੀਆਂ ਕਰਵਾ ਕੇ ਉੱਥੋਂ ਇੱਥੇ ਲੈ ਕੇ ਆਉਂਦਾ ਕਿ ਤੂੰ ਕਿੱਦਾਂ ਮੇਰੇ ਲੋਕਾਂ ਨੂੰ ਕਰਦਾ, ਪੰਜਾਬੀਆਂ ਨੂੰ ਤੂੰ ਧਮਕੀਆਂ ਦਿੰਦੇ ਹੋ ਕਿ ਧਮਕੀਆਂ ਦਿੰਦੇ ਨੇ ਗੈਂਗਸਟਰ। ਕਹਿੰਦਾ ਜਿਨ੍ਹਾਂ ਨੇ ਪਾਲੇ ਆ ਉਹਨਾਂ, ਉਹ ਲਾਹਨਤ ਹੈ ਤੇਰੇ ਚੀਫ ਮਿਨਿਸਟਰ ਬਣਨ ਤੇ। ਤੂੰ ਕਹਿ ਪੰਜਾਬ ਦੇ ਵਿੱਚ ਕਿਸੇ ਨੂੰ ਧਮਕੀ ਆਈ ਤੇ ਉਹਦਾ ਜ਼ਿੰਮੇਵਾਰ ਮੁੱਖ ਮੰਤਰੀ ਹੋਏਗਾ, ਉਸੇ ਦਿਨ ਨੱਥ ਪੈ ਜਾਣੀ ਸੀ। ਸੁਖਬੀਰ ਸਿਆਂ, ਜਿਹੜਾ ਬੱਚਾ ਆਪਣੇ ਬਾਪ ਤੇ ਨਹੀਂ ਜਾਂਦਾ, ਉਹ ਬੱਚਾ ਕਦੀ ਤਰੱਕੀ ਨਹੀਂ ਕਰ ਸਕਦਾ। ਅੱਜ ਪ੍ਰਕਾਸ਼ ਸਿੰਘ ਬਾਦਲ ਜਿੰਦਾ ਹੁੰਦਾ, ਇਸ ਬੀਬੀ ਨੂੰ ਕਦੀ ਟਿਕਟ ਨਾ ਦਿੰਦਾ, ਸੀਟ ਖਾਲੀ ਛੱਡ ਸਕਦਾ ਸੀ। ਕਿਹੜੇ ਮੂੰਹ ਨਾਲ ਵੋਟਾਂ ਮੰਗਦੀ ਆ? ਕਹਿੰਦੀ ਮੈਂ ਧਰਮੀ ਫੌਜੀ ਦੀ ਕੁੜੀ ਆ। ਇਹ ਵੀ ਦੱਸ ਕਿ ਤੂੰ ਕਰਦੀ ਕਿਹਦੀ ਆ? ਇਹ ਦੱਸ ਕਿ ਜਿਸ ਦੇ ਨਾਲ ਤੂੰ ਤੁਰੀ ਫਿਰਦੀ ਆ ਸੁਖਬੀਰ ਬਾਦਲ ਦੇ ਨਾਲ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ 'ਚ 15 ਸਾਲ ਇਹਦਾ ਬਾਪ ਮੁੱਖ ਮੰਤਰੀ ਰਿਹਾ 97 ਚ, ਤੇ ਮੁੜ ਕੇ 2007 ਤੋਂ ਲੈ ਕੇ 2012 ਤੱਕ, 17 ਤੱਕ 15 ਸਾਲ ਲਗਾਤਾਰ ਰਿਹਾ। 84 ਤੋਂ ਬਾਅਦ ਇੱਕ ਦੱਸ ਦੇ ਕਿ ਪੰਜਾਬ ਦੇ ਵਿੱਚ ਤੇ ਇਹਨੇ ਤੇਰੇ ਲੀਡਰ ਨੇ, ਜਿਹਦੇ ਨਾਲ ਤੂੰ ਤੁਰੀ ਫਿਰਦੀ ਆ, ਉਹਨੇ ਇੱਕ ਵੀ ਧਰਮੀ ਫੌਜੀ ਨੂੰ ਟਿਕਟ ਨਹੀਂ, ਇੱਕ ਵੀ ਧਰਮੀ ਫੌਜੀ ਨੂੰ ਨੌਕਰੀ ਨਹੀਂ ਦਿੱਤੀ। ਕਿ ਜੇ ਤੂੰ ਮੁੱਖ ਮੰਤਰੀ ਆ ਨਾ, ਇਹ ਬੀਬੀ ਦਾ ਪਾਸਪੋਰਟ ਕੈਂਸਲ ਕਰ, ਜਿਹੜੀ ਕਹਿੰਦੀ ਆ ਕਿ ਮੈਂ 12 11 ਨੂੰ ਵੋਟਾਂ ਪੈਣੀਆਂ, 12 ਨੂੰ ਤਾਂ ਮੈਂ ਚੜ੍ਹ ਜਾਣਾ। ਤੇ ਇਹਨੂੰ ਮੈਂ ਭਗਵੰਤ ਮਾਨ ਨੂੰ ਕਹਿੰਦਾ ਹੁੰਦਾ ਹਾਂ, sukhjinder_singh_randhawa ਪੰਜਾਬ ਦਾ ਮੁੱਖ ਮੰਤਰੀ, ਤੇ ਮੈਂ ਕੀਸੀਆਂ ਕਰਵਾ ਕੇ ਉੱਥੋਂ ਇੱਥੇ ਲੈ ਕੇ ਆਉਂਦਾ।
ਆਰਾਮ ਨਾਲ ਚੱਲ ਜਾਂਦਾ ਤੇ ਉਹਦਾ ਮੁੰਡਾ ਸੁਖਬੀਰ ਜਿਹੜਾ ਜ਼ਿਆਦਾ ਉਹਦੇ ਨਾਲ ਹੈ ਇਹ, ਤੇ ਉਹਦੇ ਤੋਂ ਵੀ ਮਾੜਾ ਚੱਲਦਾ। ਤੇ ਮਿੱਤਰਾ, ਹੁਣ ਆਪਣੇ ਬਾਪ ਦਾ ਬਦਲਾ ਤੂੰ ਲੈਣਾ। ਜਿਹੜਾ ਪੁੱਤ ਹੁੰਦਾ, ਜੱਟ ਸੱਤ ਪੀੜ੍ਹੀਆਂ ਵੈਰ ਨਹੀਂ ਜਾਣ ਦਿੰਦਾ। ਹਰਮੀਤ ਨੇ ਜੋ ਤੇਰੇ ਪਿਤਾ ਜੀ ਨਾਲ ਕੀਤਾ, ਜਿੱਦਾਂ ਉਹਨਾਂ ਨੇ ਗੱਲਾਂ ਸੁਣਾਈਆਂ, ਮੈਂ ਭਰਾ ਤੁਹਾਨੂੰ ਇਸ ਕਰਕੇ ਦੱਸਦਾ, ਜੇ ਜਸ ਬੁਰਜ ਦੀ ਮੌਤ ਹੋਈ ਤੇ ਉਹ ਹਰਮੀਤ ਸੰਧੂ ਕਰਕੇ ਹੋਈ ਸੀ। ਤੇ ਆਪਾਂ ਤਾਂ ਯਾਰ ਮਝੈਲ ਆ, ਪਿਓ ਦਾ ਬਦਲਾ ਤੇ ਤੁਸੀਂ ਪੁੱਤ ਨਾਲ ਲੜ ਕੇ ਲਓਗੇ। ਅੱਜ ਮੌਕਾ ਆ ਗਿਆ ਇਹਨਾਂ ਕਾਤਲਾਂ ਕੋਲੋਂ ਬਦਲਾ ਲੈਣ ਦਾ। ਡਿੰਪਾ ਜੀ, ਤੁਸੀਂ ਇੱਕ ਕਹਿੰਦੇ ਹੋ ਗੈਂਗਸਟਰ, ਉਹ ਨਸ਼ਾ ਪੰਜਾਬ 'ਚ ਲੈ ਕੇ ਕੌਣ ਆਇਆ? ਲੈ ਕੇ ਸਭ ਤੋਂ ਪਹਿਲਾਂ ਜੇ ਕੋਈ ਨਸ਼ੇ ਦਾ ਸੌਦਾਗਰ ਸੀਗਾ, ਅਸੀਂ ਵਿਧਾਨ ਸਭਾ 'ਚ ਐਮਐਲਏ ਹੁੰਦੇ ਸੀ ਤਾਂ ਉੱਥੇ ਕਹਿੰਦੇ ਹੁੰਦੇ ਸੀ, ਸਾਹਮਣੇ ਬੈਠਾ ਬਿਕਰਮ ਮਜੀਠੀਆ ਤੇ ਹਰਮੀਤ ਸੰਧੂ, ਇਹ ਦੋਵੇਂ ਹੀ ਇੱਥੇ ਨਸ਼ਾ ਪੰਜਾਬ 'ਚ ਲੈ ਕੇ ਆਏ ਨੇ। ਤੇ ਤੁਸੀਂ ਫੇਰ ਚਾਹੁੰਦੇ ਹੋ ਕਿ ਤਰਨਤਾਰਨ ਦੇ ਵਿੱਚ ਫੇਰ ਉਹ ਨਸ਼ਾ ਵੇਚਣ ਵਾਲਾ, ਜਿਹਨੇ ਲੋਕਾਂ ਦੇ ਪੁੱਤ ਤੇ ਘਰਾਂ ਦੇ ਘਰ ਖਾਲੀ ਕਰ ਦਿੱਤੇ ਆ, ਉਸ ਬੰਦੇ ਨੂੰ ਵੋਟਾਂ ਪਾਵਾਂਗੇ? ਆ ਮੈਂ ਭਗਵੰਤ ਮਾਨ ਨੂੰ ਕਹਿੰਦਾ, ਔਰ ਤੂੰ ਕਹਿੰਦਾ ਕਿ ਯੁੱਧ ਨਸ਼ਾ ਵਿਰੁੱਧ, ਤੂੰ ਯੁੱਧ ਨਹੀਂ ਕੀਤਾ, ਤੂੰ ਨਸ਼ੇ ਲੈ ਕੇ ਆਇਆ। ਤੂੰ ਅੱਜ ਪੰਜਾਬ ਦੇ ਵਿੱਚ ਇੱਕ ਨਸ਼ੇੜੀ ਜਿਹਨੇ ਪੰਜਾਬ ਨੂੰ ਬਣਾ ਦਿੱਤਾ, ਉਸ ਆਦਮੀ ਨੂੰ ਤੂੰ ਆਮ ਆਦਮੀ ਪਾਰਟੀ ਦੀ ਟਿਕਟ ਦਿੱਤੀ ਆ। ਲਾਹਨਤ ਇਹੋ ਜਿਹੇ ਚੀਫ ਮਿਨਿਸਟਰ ਤੇ, ਜਿਹੜਾ ਬਿਨਾਂ ਕਿਸੇ ਇਨਕੁਆਇਰੀ ਤੋਂ ਤੇ ਬਿਨਾਂ ਕਿਸੇ ਗੱਲ ਤੋਂ ਇੱਕ ਆਪਣਾ ਕੈਂਡੀਡੇਟ ਖੜਾ ਕਰਦਾ। ਯਾਰ, ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਭੈਣਾਂ ਭਰਾਵਾਂ ਦੀ ਇੱਜ਼ਤ ਕੀ ਹੁੰਦੀ ਆ। ਕੁਲਵੀਰ ਸਿਆਂ, ਕੱਲ ਇੱਕ ਮੇਰੀ ਵੀਡੀਓ ਸੁਣ ਰਿਹਾ, ਇੱਕ ਸਰਦਾਰ ਬਜ਼ੁਰਗ ਬੋਲਣ ਡਿਆ ਸੀ, ਇਹ ਰਿਸ਼ਤੇ ਦੱਸਣ ਡਿਆ, ਕਹਿੰਦਾ ਜਿਹੜੇ ਇੱਕ ਪੇਟੋਂ ਜੰਮੀਏ, ਤੁਹਾਡੇ ਹੀ ਇੱਥੇ ਕਿਤੇ ਲੈਕਚਰ ਦੇਣ ਡਿਆ ਉਹ। ਉਹ ਭੈਣ ਭਰਾ ਹੁੰਦੇ ਨੇ, ਜਿਹੜੀ ਮਾਂ ਦੀ ਭੈਣ ਹੁੰਦੀ ਆ, ਮਾਸੀ ਹੁੰਦੀ ਆ, ਪਤਾ ਨਹੀਂ ਕਿਹੜੇ ਲੋਰ 'ਚ ਬੋਲੀ ਜਾਂਦਾ ਸੀ, ਤੇ ਜਿਹੜੀ ਪਿਓ ਦੀ ਭੈਣ ਹੁੰਦੀ ਆ, ਭੂਆ ਹੁੰਦੀ ਆ। ਔਰ ਸਾਡੇ ਜਿਹੜੇ ਪੋਲੀਟੀਕਲ ਬੰਦੇ ਬਣ ਜਾਂਦੇ ਨੇ, ਉਹਨਾਂ ਦੀਆਂ ਭੈਣਾਂ ਆਹ ਬੈਠੀਆਂ ਨੇ। ਤੇ ਜਿਹੜੇ ਅਸੀਂ ਪੋਲੀਟੀਕਲ ਬੰਦੇ ਆ, ਆਪਣੇ ਖੂਨ ਤੋਂ ਪਹਿਲਾਂ, ਤੂੰ ਅਜੇ ਪੌੜੀ ਡੰਡੇ ਤੇ ਚੜ੍ਹਨ ਲੱਗਾ, ਸਭ ਤੋਂ ਪਹਿਲਾਂ ਜੇ ਕੋਈ ਤੇਰਾ ਭਰਾ ਤੇ ਤੇਰਾ ਚਾਚਾ ਤੇ ਤੇਰਾ ਤਾਇਆ, ਉਹ ਆ ਬੈਠੇ ਨੇ। ਇਹ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਰਿਸ਼ਤੇ ਕੀ ਹੁੰਦੇ ਨੇ। ਆਪਣੇ ਖੂਨ ਨਾਲੋਂ ਵੱਧ ਇਹ ਰਿਸ਼ਤੇਦਾਰ ਹੁੰਦੇ ਨੇ।
ਸਮਝ ਨਹੀਂ ਆਉਂਦੀ ਪੰਜਾਬ ਚੱਲ ਕਿਸ ਪਾਸੇ ਗਿਆ। ਇੱਕ ਦਿੱਲੀ ਵਾਲੇ ਬੈਠੇ ਨੇ, ਇੱਕ ਗੈਂਗਸਟਰ ਉਹਨਾਂ ਨੇ ਗੁਜਰਾਤ 'ਚ ਰੱਖਿਆ, ਉਥੋਂ 24 ਘੰਟੇ ਉਹਦਾ ਟੈਲੀਫੋਨ ਚੱਲਦਾ। ਇੱਕ ਅਸਾਮ 'ਚ ਰੱਖਿਆ, ਉਹਦਾ 24 ਘੰਟੇ ਚੱਲਦਾ ਸਿਲੀਗੁੜੀ ਜੇਲ੍ਹ ਦੇ ਵਿੱਚ। ਇੱਕ ਨਾ ਕੁਰੂਕਸ਼ੇਤਰਾ ਜੇਲ੍ਹ 'ਚ ਰੱਖਿਆ, ਉਹਦਾ 24 ਘੰਟੇ ਚੱਲਦਾ। ਤੇ ਇੱਕ ਤੁਹਾਡਾ ਇੱਥੋਂ ਵਾਲਾ ਪਾਠ ਅਮਰੀਕਾ 'ਚ ਬੈਠਾ। ਮੋਦੀ, ਤੈਨੂੰ ਮੈਂ ਭਗਵੰਤ ਮਾਨ ਨੂੰ ਕਹਿੰਦਾ ਹੁੰਦਾ ਹਾਂ, sukhjinder_singh_randhawa ਪੰਜਾਬ ਦਾ ਮੁੱਖ ਮੰਤਰੀ, ਤੇ ਮੈਂ ਕੀਸੀਆਂ ਕਰਵਾ ਕੇ ਉੱਥੋਂ ਇੱਥੇ ਲੈ ਕੇ ਆਉਂਦਾ ਕਿ ਤੂੰ ਕਿੱਦਾਂ ਮੇਰੇ ਲੋਕਾਂ ਨੂੰ ਕਰਦਾ, ਪੰਜਾਬੀਆਂ ਨੂੰ ਤੂੰ ਧਮਕੀਆਂ ਦਿੰਦੇ ਹੋ। ਇਹ ਮੁੱਖ ਮੰਤਰੀ ਇਹ ਕਵੇ, ਕਹਿੰਦੇ ਪਿੱਛੇ ਜੇ ਕਿਸੇ ਨੇ ਪੁੱਛਿਆ ਕਿ ਧਮਕੀਆਂ ਦਿੰਦੇ ਨੇ ਗੈਂਗਸਟਰ, ਕਹਿੰਦਾ ਜਿਨ੍ਹਾਂ ਨੇ ਪਾਲੇ ਆ ਉਹਨਾਂ, ਉਹ ਲਾਹਨਤ ਹੈ ਤੇਰੇ ਚੀਫ ਮਿਨਿਸਟਰ ਬਣ ਤੇ। ਤੂੰ ਕਹਿ ਪੰਜਾਬ ਦੇ ਵਿੱਚ ਕਿਸੇ ਨੂੰ ਧਮਕੀ ਆਈ ਤੇ ਉਹਦਾ ਜ਼ਿੰਮੇਵਾਰ ਮੁੱਖ ਮੰਤਰੀ ਹੋਏਗਾ, ਉਸੇ ਦਿਨ ਨੱਥ ਪੈ ਜਾਣੀ ਸੀ। ਰਾਜਵੀਰ ਸਿੰਘ, ਬੜੀ ਦੇਰ ਬਾਅਦ ਸਰਦਾਰ ਦਿਲਬਾਗ ਸਿੰਘ ਡਾਲੇਕੇ ਤੋਂ ਬਾਅਦ ਅੱਜ ਫੇਰ ਤਰਨਤਾਰਨ ਦੇ ਵਿੱਚ ਕਾਂਗਰਸ ਇਕੱਠੀ ਘੁੰਮ ਰਹੀ ਆ।
ਬੋਲੇ ਸੋ ਨਿਹਾਲ।
ਤੇ ਸਭ ਤੋਂ ਵੱਧ ਜੇ ਕੋਈ ਗੜ੍ਹ ਹੁੰਦਾ ਸੀ ਤੇ ਅੰਮ੍ਰਿਤਸਰ ਜ਼ਿਲ੍ਹਾ ਕਾਂਗਰਸ ਦਾ ਗੜ੍ਹ ਹੁੰਦਾ ਸੀ। ਜਦੋਂ ਬਜ਼ੁਰਗ ਨਿਕਲਦੇ ਸੀ ਨਾ ਇੱਥੋਂ ਦੇ, 6-6 ਫੁੱਟ ਤੋਂ ਉੱਚੇ ਹੁੰਦੇ ਸੀ ਕਾਂਗਰਸੀ, ਤੇ ਉਹਨਾਂ ਕੋਲੋਂ ਪੰਜਾਬ ਨਹੀਂ ਹਿੰਦੁਸਤਾਨ ਦੀ ਲੀਡਰਸ਼ਿਪ ਕੰਬਦੀ ਸੀ। ਤੇ ਅੱਜ ਆਪਣਾ ਕੀ ਹਾਲ ਬਣ ਗਿਆ? ਕੋਈ ਚੱਲਣ ਲਈ ਤਿਆਰ ਨਹੀਂ। ਮੈਂ ਤੁਹਾਨੂੰ ਤਾਂ ਗੱਲਾਂ ਕਹੀਆਂ, ਆਪਣਾ ਖੂਨ ਵੇਖੋ, ਕਿੰਨਾ ਪਰਿਵਾਰਾਂ ਚੋਂ ਅਸੀਂ ਤੇ ਸਾਡਾ ਪਿੱਛਾ ਪਿਛੋਕੜ ਕੀ ਆ। ਕਰਨ ਨੇ ਗੱਲ ਕੀਤੀ ਆ ਆਪਣੇ ਬਜ਼ੁਰਗਾਂ ਦੀ। ਮੈਂ ਅਕਾਲੀ ਦਲ ਨੂੰ, ਸੁਖਬੀਰ ਬਾਦਲ ਨੂੰ ਪੁੱਛਦਾ ਕਿ ਇਹ ਤੇ ਦੱਸ ਦੇ, ਨਨਕਾਣਾ ਸਾਹਿਬ ਨੂੰ ਕਿਹਨੇ ਆਜ਼ਾਦ ਕਰਾਇਆ? ਮੇਰੇ ਪਿੰਡ ਤੋਂ ਧਾਰੋਵਾਲੀ ਤੋਂ ਜਥਾ ਉੱਠਿਆ, ਜਿਹੜੇ ਕੋਈ ਤੁਹਾਡੇ ਤੋਂ ਗਏ ਹੋਣਗੇ ਉੱਥੇ ਨਨਕਾਣਾ ਸਾਹਿਬ ਦਰਸ਼ਨ ਕਰਨ ਲਈ, ਉੱਥੇ ਜੰਡ ਦੇ ਵੀ ਦਰਸ਼ਨ ਕੀਤੇ ਹੋਣਗੇ। ਉੱਥੇ ਡਿਉਢੀ ਦੇ ਵਿੱਚ ਪਹਿਲੇ ਜਿਹੜੇ 6 ਸ਼ਹੀਦ ਨੇ ਉਹ ਮੇਰੇ ਆਪਣੇ ਪਿੰਡ ਧਾਰੋਵਾਲੀ ਦੇ ਨੇ। ਤੇ ਸਰਦਾਰ ਲਛਮਣ ਸਿੰਘ ਨੂੰ ਧਾਰੋਵਾਲੀ ਨੂੰ ਜੀਂਦੇ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਸੀ ਪੁੱਠਾ ਟੰਗ ਕੇ। ਤੇ 126 ਟੋਕਰੇ ਉਥੋਂ ਹੱਡੀਆਂ ਦੇ ਨਿਕਲੇ ਸੀ ਜਿਹੜੇ ਨਰੈਣੂ ਮਹੰਤ ਨੇ ਸਾੜ ਦਿੱਤੇ ਸੀ ਜੀਂਦੇ ਸਿੱਖ। ਨਰੈਣੂ ਮਹੰਤ ਅੱਜ ਕੱਲ੍ਹ ਕੌਣ ਆ? ਇਹ ਸੁਖਬੀਰ ਬਾਦਲ, ਇਹਦਾ ਟੋਲਾ ਨਰੈਣੂ ਮਹੰਤ ਬਣਿਆ, ਜਿਹੜਾ ਗੁਰਦੁਆਰਿਆਂ ਨੂੰ ਲੁੱਟ ਰਿਹਾ। ਇਹਨੇ ਕੈਂਡੀਡੇਟ ਦਿੱਤੀ ਆ। ਸੁਖਬੀਰ ਸਿਆਂ, ਜਿਹੜਾ ਬੱਚਾ ਆਪਣੇ ਬਾਪ ਤੇ ਨਹੀਂ ਜਾਂਦਾ, ਉਹ ਬੱਚਾ ਕਦੀ ਤਰੱਕੀ ਨਹੀਂ ਕਰ ਸਕਦਾ। ਅੱਜ ਪ੍ਰਕਾਸ਼ ਸਿੰਘ ਬਾਦਲ ਜਿੰਦਾ ਹੁੰਦਾ, ਇਸ ਬੀਬੀ ਨੂੰ ਕਦੀ ਟਿਕਟ ਨਾ ਦਿੰਦਾ, ਸੀਟ ਖਾਲੀ ਛੱਡ ਸਕਦਾ ਸੀ। ਮੇਰੇ ਸਹੁਰੇ ਵੀ ਉੱਧਰ ਹੀ ਨੇ। ਮੈਨੂੰ ਕੱਲ੍ਹ ਇੱਕ ਪਿੰਡ 'ਚ ਉੱਥੇ ਗੱਲ ਸੁਣਾਈ ਉਹਨਾਂ ਨੇ, ਉੱਥੇ ਬੈਠਾ ਮੈਂ ਕੱਲ੍ਹ ਉੱਥੇ ਸੀ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ। ਭਾਗ ਸਿੰਘ ਸੀਗਾ ਕੋਈ, ਪੁਲਿਸ ਦੇ ਵਿੱਚ ਸੀਗਾ ਉਹ ਬੰਦਾ, ਉਹਦੇ ਤੇ ਕੋਈ ਇਲਜ਼ਾਮ ਲੱਗਾ ਤੇ ਉਸ ਪਿੰਡ 'ਚ ਵੋਟਾਂ ਮੰਗਣ ਲਈ ਜਦੋਂ ਪ੍ਰਕਾਸ਼ ਸਿੰਘ ਬਾਦਲ ਗਿਆ ਤੇ ਉਹਨੇ ਪਿੱਛੇ ਮੁੜ ਕੇ ਵੇਖਿਆ ਕਿ ਆਹ ਬੰਦਾ ਪਿੰਡ 'ਚ ਮੇਰੇ ਨਾਲ ਜੇ ਗਿਆ ਤੇ ਪਿੰਡ 'ਚ ਮੇਰੀ ਵੋਟ ਨਹੀਂ ਪਾਊ। ਗਿੱਦੜਬਾਹਾ ਹਲਕੇ 'ਚ ਉਦੋਂ ਸਰਦਾਰ ਪ੍ਰਕਾਸ਼ ਸਿੰਘ ਨੇ ਮੰਗੀ ਸੀ ਟਿਕਟ, ਉੱਥੋਂ ਲੜੀ ਸੀ। ਉਹਨੂੰ ਕਹਿੰਦਾ, ਭਾਗ ਸਿਆਂ, ਤੇਰੀ ਦਫ਼ਤਰ 'ਚ ਮੈਨੂੰ ਬੰਦੇ ਮਿਲਣ ਆਉਣ ਲੱਗਿਆ, ਤੇਰੀ ਉੱਥੇ ਬੜੀ ਜ਼ਰੂਰਤ ਹੈ, ਉਹਨਾਂ ਬੰਦਿਆਂ ਨੂੰ ਬਿਠਾਈਂ ਤੇ ਮੈਂ ਉੱਥੇ ਆਉਣ ਲੱਗਾ। ਉਹ ਤੇਰਾ ਪਿਓ ਤੇ ਗੰਦ ਨੂੰ ਲੈ ਕੇ ਤੁਰਦਾ ਹੀ ਨਹੀਂ ਸੀ ਤੇ ਤੂੰ ਤੇ ਸਿਰ ਤੇ ਟੋਕਰਾ ਰੱਖ ਕੇ ਤੁਰਦਾ। ਉਹ ਜਿਹੜੀ ਭੈਣ ਕਹਿ ਰਹੀ ਆ ਕਿ ਬੀਬੀ ਲੱਗਦੀ ਤੇ ਤੂੰ ਮੇਰੀ ਭਾਣਜੀ ਆ, ਕਿ ਰੰਧਾਵਿਆਂ ਦੀ ਜੇ ਕੁੜੀ ਆ ਤੇ, ਪਰ ਰੰਧਾਵਿਆਂ ਦਾ ਪਿਛੋਕੜ ਵੇਖ। ਰੰਧਾਵੇ ਕਦੀ ਗੁੰਡਿਆਂ ਨਾਲ ਨਹੀਂ ਚੱਲੇ ਤੇ ਰੰਧਾਵੇ ਦੀਆਂ ਕੁੜੀਆਂ ਕਦੀ ਗੁੰਡਿਆਂ ਦੀਆਂ ਧੀਆਂ ਨਹੀਂ ਬਣ ਸਕਦੀਆਂ। ਯਾਦ ਕਰ ਸ਼ਹੀਦ ਲਛਮਣ ਸਿੰਘ ਨੂੰ ਕਿ ਕਿਸ ਖਾਨਦਾਨ ਚੋਂ ਅਸੀਂ। ਯਾਦ ਕਰ ਮਹਿੰਦਰ ਸਿੰਘ MS ਰੰਧਾਵੇ ਨੂੰ, ਜਿਹਨੇ ਯੂਨੀਵਰਸਿਟੀ ਬਣਾਈ, ਜਿਹਨੇ ਪੰਜਾਬ ਬਣਾਇਆ, ਜਿਹਨੇ ਚੰਡੀਗੜ੍ਹ ਬਣਾਇਆ, ਜਿਹਨੇ ਲੋਕੀ ਪਾਕਿਸਤਾਨ ਤੋਂ ਉੱਜੜ ਕੇ ਆਏ, ਉਹਨੇ ਆਣ ਕੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ 'ਚ ਪੰਜਾਬੀਆਂ ਨੂੰ ਵਸਾਇਆ। ਤੇ ਤੇਰਾ ਘਰ ਦਾ ਪੰਜਾਬੀਆਂ ਨੂੰ ਤੇ ਨੌਜਵਾਨਾਂ ਨੂੰ ਉਜਾੜਨ ਤੇ ਤੁਰਿਆ। ਇਸ ਪਿੰਡ ਦੇ ਸਰਪੰਚ ਨੂੰ ਜਿਹੜੀਆਂ ਗੋਲੀਆਂ ਮਾਰੀਆਂ, ਸ਼ਹੀਦ ਕੀਤਾ। ਅਸੀਂ ਤੇ ਜਿਹੜੇ ਰੰਧਾਵੇ ਆ, ਅਸੀਂ ਤੇ ਦੂਸਰੇ ਦੀ ਧੀ ਦਾ ਸਹਾਰਾ ਬਣ ਕੇ ਚੱਲਦੇ ਆ। ਤੂੰ ਤੇ ਇੱਕ ਧੀ ਦਾ ਸੁਹਾਗ ਉਜਾੜਿਆ ਤੇਰੇ ਸੁਹਾਗ ਨੇ। ਕਿਹੜੇ ਮੂੰਹ ਨਾਲ ਵੋਟਾਂ ਮੰਗਦੀ ਆ? ਕਹਿੰਦੀ ਮੈਂ ਧਰਮੀ ਫੌਜੀ ਦੀ ਕੁੜੀ ਆ। ਇਹ ਵੀ ਦੱਸ ਕਿ ਤੂੰ ਕਰਦੀ ਕਿਹਦੀ ਆ? ਇਹ ਦੱਸ ਕਿ ਜਿਸ ਦੇ ਨਾਲ ਤੂੰ ਤੁਰੀ ਫਿਰਦੀ ਆ ਸੁਖਬੀਰ ਬਾਦਲ ਦੇ ਨਾਲ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ 'ਚ 15 ਸਾਲ ਇਹਦਾ ਬਾਪ ਮੁੱਖ ਮੰਤਰੀ ਰਿਹਾ 97 ਚ, ਤੇ ਮੁੜ ਕੇ 2007 ਤੋਂ ਲੈ ਕੇ 2012 ਤੱਕ, 17 ਤੱਕ 15 ਸਾਲ ਲਗਾਤਾਰ ਰਿਹਾ। 84 ਤੋਂ ਬਾਅਦ ਇੱਕ ਮੁੱਕ ਇੱਕ ਦੱਸ ਦੇ ਕਿ ਪੰਜਾਬ ਦੇ ਵਿੱਚ ਤੇ ਇਹਨੇ ਤੇਰੇ ਲੀਡਰ ਨੇ, ਜਿਹਦੇ ਨਾਲ ਤੂੰ ਤੁਰੀ ਫਿਰਦੀ ਆ, ਉਹਨੇ ਇੱਕ ਵੀ ਧਰਮੀ ਫੌਜੀ ਨੂੰ ਟਿਕਟ ਦੀ, ਇੱਕ ਵੀ ਧਰਮੀ ਫੌਜੀ ਨੂੰ ਨੌਕਰੀ ਨਹੀਂ ਦਿੱਤੀ। ਤੇ ਤੂੰ ਕਿਹੜੇ ਕਿਹੜੇ ਧਰਮੀ ਫੌਜੀ ਦੀ ਗੱਲ ਕਰਦੀ ਆ? ਦੱਸ ਕਿ ਜਿਹੜੇ ਕਹਿੰਦੇ ਬੰਦੀ ਸੀ ਸ਼ਹੀਦਾਂ ਦੀ, ਸਿੰਘਾਂ ਦੀ ਗੱਲ ਕਰਦੇ ਆ। ਔਰ ਸੁਖਬੀਰ ਸਿਆਂ, ਜੇ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤ ਆ ਤੂੰ, ਤੇ ਮੈਂ ਵੀ ਸਰਦਾਰ ਸੰਤੋਖ ਸਿੰਘ ਰੰਧਾਵੇ ਦਾ ਹੀ। ਆ ਜਾ ਬਹਿ ਜਾਈਏ ਸਟੇਜ ਤੇ। ਇੱਕ ਦੱਸ ਦੇ ਕਿ ਤੂੰ ਬੰਦੀ ਸਿੰਘ ਲਈ ਤੂੰ ਕਦੇ ਹਾਅ ਦਾ ਨਾਅਰਾ ਵੀ ਮਾਰਿਆ ਹੋਵੇ। ਤੇ ਜੇ ਛੱਡੇ ਸੀ, ਤੇ ਜਦੋਂ ਮੈਂ ਜੇਲ੍ਹ ਮੰਤਰੀ ਬਣਿਆ, ਮੈਂ ਸੱਤ ਜਿਹੜੇ ਸੀ ਬੰਦੀ ਸਿੰਘ ਛੱਡੇ ਸੀ, ਮੈਂ ਅੱਗੇ ਰੌਲਾ ਨਹੀਂ ਪਾਇਆ ਕਿ ਮੈਂ ਆਹ ਛੱਡੇ ਨੇ। ਉਹ ਫਿਰ ਸਿੱਖੀ ਦੀ ਸੇਵਾ ਤੂੰ ਕੀਤੀ ਕਿ ਰੰਧਾਵਿਆਂ ਨੇ ਕੀਤੀ? ਗੁਰਦੁਆਰੇ ਆਜ਼ਾਦ ਕਰਵਾਏ ਉਹ ਸਾਡਾ ਬਜ਼ੁਰਗ ਸਰਦਾਰ ਲਛਮਣ ਸਿੰਘ ਰੰਧਾਵੇ ਨੇ ਕਰਵਾਏ। ਤੇ ਤੂੰ ਤੇ ਆਣ ਕੇ ਉਹਨਾਂ ਦੀ ਮੜ੍ਹੀਆਂ ਨੂੰ ਜਿਹੜਾ ਉਹ ਪੂਜ, ਤੂੰ ਤੇ ਉੱਥੇ ਬਣ ਕੇ ਬੈਠਾ ਨਰਾਣੂ ਮਹੰਤ, ਤੂੰ ਬਣ ਕੇ ਬੈਠਾ। ਕਰਨ ਸਿਆਂ, ਇਹ ਇਲੈਕਸ਼ਨ ਜਿੱਦਾਂ ਰਾਵਣ ਮਾਰਿਆ ਸੀ ਨਾ, ਓਏ ਤਰਨ ਤਾਰਨ ਵਾਲਿਓ, ਇਹ ਦੋ ਰਾਵਣ ਤੁਰੇ ਫਿਰਦੇ ਜੇ ਹੁਣ, ਇੱਕ ਭਗਵੰਤ ਮਾਨ ਤੇ ਇੱਕ ਜਿਹੜਾ ਛੋਟਾ ਸੁਖਬੀਰ, ਇੱਕ ਦੋ ਲਾਏ ਹੁੰਦੇ ਨਾ ਛੋਟੇ ਰਾਵਣ ਨਾਲ, ਉਹ ਕੀ ਉਹਨਾਂ ਨੂੰ ਕਹਿੰਦੇ?